ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਸੂਟ ਬਹੁਤ ਹੀ ਪਿਆਰੇ ਜਿਹੇ ਹੋਣਗੇ, hand work ਵਾਲੇ ਸੂਟ ਹੋਣਗੇ। ਸਭ ਤੋਂ ਪਹਿਲੇ ਬਲੂ ਕਲਰ ਆ, ਪੈਨਲਿੰਗ ਬਣੀ ਆ ਤੇ ਇਸ ਦੇ ਵਿੱਚ ਜਰੀ ਦਾ ਕੰਮ ਆਏਗਾ, ਨਾਲ ਪਾਈਪਸ ਦਾ ਕੰਮ ਆਏਗਾ, ਬਹੁਤ ਹੀ ਪਿਆਰਾ ਜਿਹਾ ਨਾਲ ਆਏਗਾ ਕਲਰ। ਰੇਸ਼ਮ ਦਾ ਕੰਮ ਜਿਹੜਾ ਆ orange colour ਦੇ ਥ੍ਰੈਡ ਨਾਲ ਹੋਇਆ ਹੈ। ਨੈਕ ਲਾਈਨ ਇੱਕਦਮ ਹੈਵੀ ਲੁੱਕ ਦੀ ਆਏਗੀ, ਨਾਲ ਆਏਗਾ ਪਰਲ ਵਰਕ। ਬਲੂ ਕਲਰ ਦਾ ਪਰਲ ਲੱਗਾ ਹੈ, ਵਾਈਟ ਕਲਰ ਦਾ ਪਰਲ ਲੱਗਾ ਹੈ, ਨਾਲ ਸਤਾਰੇ ਦਾ ਕੰਮ ਹੋਇਆ ਆ। ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਜਿਹੜਾ ਆ ਉਹ ਨੈਕ ਲਾਈਨ ਬਣੀ ਆ, ਬਹੁਤ ਹੀ ਪਿਆਰੀ ਇਸ ਤਰ੍ਹਾਂ ਪੈਨਲਿੰਗ ਆਏਗੀ। ਸਾਰੇ ਹੀ ਸ਼ਰਟ ਦੇ ਫਰੰਟ ਤੇ ਤੁਹਾਨੂੰ ਸਪਰੇਅ ਮਿਲੇਗੀ ਜਰੀ ਦੀ ਤੇ ਪਲੱਸ ਇਸ ਦੇ ਵਿੱਚ ਜਿਹੜਾ ਆ ਦੁਪੱਟਾ ਬਹੁਤ ਸੋਹਣਾ ਆ, orange colour ਦਾ ਆਏਗਾ ਦੁਪੱਟਾ, ਠੀਕ ਹੈ ਜੀ। ਲੈਸਿਸ ਦੇ ਨਾਲ ਇਸ ਦੀ ਫਿਨਿਸ਼ਿੰਗ ਮਿਲੇਗੀ ਤੇ ਪਿਓਰ cotton ਦਾ ਜਿਹੜਾ ਉਹ ਸਟੱਫ ਹੋਏਗਾ। ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜਾਣਗੀਆਂ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ, ਠੀਕ ਹੈ ਜੀ। ਅਗਲਾ ਆਏਗਾ ਮੂੰਗੀਆ ਸ਼ੇਡ, ਠੀਕ ਹੈ। ਪਲੇਨ ਫੈਬਰਿਕ ਹੋਏਗਾ, ਉਸ ਦੇ ਉੱਪਰ ਐਮਬ੍ਰੋਇਡਰੀ ਦਾ ਵਰਕ ਤੁਸੀਂ ਚੈੱਕ ਕਰਦੇ ਜਾਣਾ ਹੈ। ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਇਸ ਤਰ੍ਹਾਂ ਪੈਨਲਸ ਆਉਂਦੇ ਨੇ ਤੇ ਇਸ ਦੇ ਵਿੱਚ ਤੁਹਾਨੂੰ ਲੈਂਥ ਵਾਈਜ਼ ਵੀ ਕੋਈ ਵੀ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਇਸ ਦੇ ਜਿਹੜੀ ਬਾਰਡਰ ਦੀ ਕੋਈ ਵੀ ਜਿਹੜੀ ਫਿਨਿਸ਼ਿੰਗ ਨਹੀਂ ਆ ਤੇ ਇਸ ਦੇ ਪੈਨਲਸ ਜਿਹੜੇ ਨੇ ਪੰਤਾਲੀ ਛਿਆਲੀ ਤੱਕ ਬਣੇ ਹੁੰਦੇ ਆ, ਠੀਕ ਹੈ। ਤੇ ਨਾਲ ਇਸ ਦੇ ਜਿਹੜਾ ਉਹ ਮਹਿੰਦੀ ਕਲਰ ਦਾ ਆਏਗਾ ਦੁਪੱਟਾ, ਬਹੁਤ ਸੋਹਣੇ ਦੁਪੱਟੇ ਦੀ ਇਵੇਂ ਪੱਲੇ ਬਣੇ ਨੇ, ਲੈਸਿਸ ਬਹੁਤ ਵਧੀਆ ਲੱਗੀਆਂ ਨੇ, ਫੋਰ ਸਾਈਡਡ ਲੈਸਿਸ ਨਾਲ ਫਿਨਿਸ਼ਿੰਗ ਹੋਏਗੀ। ਇਹ ਕੋਟਾ ਟਾਈਪ ਦੁਪੱਟਾ ਹੁੰਦਾ ਹੈ, ਬਹੁਤ ਹੀ ਪਿਆਰਾ ਜਿਹਾ ਹੁੰਦਾ ਹੈ ਤੇ ਫੈਬਰਿਕ ਇੱਕਦਮ ਮਸਲੀਨ ਵਾਂਗ ਸੌਫਟ ਹੁੰਦਾ ਹੈ, ਠੀਕ ਹੈ। ਅਗਲਾ ਆਏਗਾ ਮਸਟਰਡ ਕਲਰ, ਇਹ ਵੀ ਮਹਿੰਦੀ ਮਸਟਰਡ ਕਲਰ ਆਏਗਾ। ਇਸ ਦੇ ਉੱਪਰ ਪਿੰਕ ਕਲਰ ਦਾ ਥ੍ਰੈਡ ਆਏਗਾ, ਮਸਟਰਡ ਕਲਰ ਦੇ ਪਰਲ ਵਰਕ ਆਏਗਾ, ਸਤਾਰੇ ਦਾ ਕੰਮ ਆਏਗਾ, ਨਲਕੀ ਦਬਕੀ ਦਾ ਸਾਰਾ ਹੀ ਕੰਮ ਆਏਗਾ, ਜਰਕਨ ਦਾ ਕੰਮ ਆਏਗਾ ਤੇ ਪੈਨਲਸ ਬਹੁਤ ਸੋਹਣੇ ਆਉਣਗੇ, ਸਪਰੇਅ ਆਏਗੀ ਸਾਰੇ ਹੀ ਫਰੰਟ ਲਾਈਨ ਤੇ, ਠੀਕ ਹੈ ਜੀ। ਪਿਓਰ cotton ਦੇ ਉੱਪਰ hand work ਦਾ ਤੁਹਾਨੂੰ ਟੱਚ ਮਿਲਦਾ ਪਿਆ ਹੈ, ਨਾਲ ਆਏਗਾ ਪਿੰਕ ਕਲਰ ਦਾ ਦੁਪੱਟਾ ਤੇ ਤੁਸੀਂ ਇਸ ਦੀ ਲੁੱਕ ਚੈੱਕ ਕਰਦੇ ਜਾਣਾ, ਕਿੰਨਾ ਪਿਆਰਾ ਜਿਹੜਾ ਉਹ ਲੁੱਕ ਵਾਈਜ਼ ਲੱਗਦਾ ਪਿਆ। ਕੰਬੀਨੇਸ਼ਨ ਇੱਕ ਤੋਂ ਇੱਕ ਵੱਧ ਸੋਹਣੇ ਆਉਣਗੇ। ਅਗਲਾ ਆਏਗਾ ਰਸਟ ਸ਼ੇਡ ਦੇ ਵਿੱਚ, ਠੀਕ ਹੈ, ਰਸਟ ਸ਼ੇਡ ਹੋਏਗੀ ਤੇ ਨੈਕ ਲਾਈਨ ਤੁਸੀਂ ਦੇਖਦੇ ਜਾਓ, ਇਸ ਦੇ ਨਾਲ ਗ੍ਰੀਨ ਕਲਰ ਦਾ ਜਿਹੜਾ ਉਹ ਥ੍ਰੈਡ ਵਰਕ ਹੋਇਆ ਆ, ਪਲੱਸ ਇਸ ਦੇ ਵਿੱਚ ਜਰੀ ਦਾ ਕੰਮ ਆਏਗਾ, hand work ਦਾ ਪੂਰਾ ਪੂਰਾ ਕੰਮ ਆਏਗਾ, ਨਾਲ ਆਏਗਾ ਗ੍ਰੀਨ ਕਲਰ ਦਾ ਦੁਪੱਟਾ, ਠੀਕ ਹੈ ਜੀ। ਅੱਜ ਵਾਲੇ ਜਿੰਨੇ ਵੀ ਸੂਟ ਆ ਸਾਰਿਆਂ ਦਾ ਰੇਟ ਚੌਦਾਂ ਸੌ ਪਚਾਨਵੇਂ ਹੋਏਗਾ। ਚੌਦਾਂ ਸੌ ਪਚਾਨਵੇਂ ਦੇ ਵਿੱਚ ਜਿਹੜਾ ਹੈ ਤੁਹਾਨੂੰ ਸੂਟ ਮਿਲ ਜਾਏਗਾ। ਇੰਡੀਆ ਦੇ ਵਿੱਚ ਕੋਈ ਵੀ ਸ਼ਿਪਿੰਗ ਦਾ ਐਕਸਟਰਾ ਤੋਂ ਚਾਰਜ ਨਹੀਂ ਹੋਏਗਾ। ਅਗਲੇ ਜਿਹੜੇ ਸੂਟ ਆ ਆਉਣਗੇ lilen ਦੇ ਵਿੱਚ, ਬਹੁਤ ਹੀ ਪਿਆਰੇ ਜਿਹੇ ਸੂਟ ਨੇ lilen ਦੇ ਵਿੱਚ। ਇਸ ਤਰ੍ਹਾਂ ਰਾਉਂਡ ਨੈਕ ਵਿਦ ਪੱਟੀ ਆਏਗੀ, ਬਹੁਤ ਪਿਆਰਾ ਫਲਾਵਰ ਬਣਿਆ ਆ, ਠੀਕ ਹੈ। ਗ੍ਰੀਨ ਕਲਰ ਤੇ ਕਰੀਮ ਸ਼ੇਡ ਦੇ ਵਿੱਚ ਫਲਾਵਰਿੰਗ ਆਏਗੀ, ਛੋਟੀ ਬੂਟੀ ਆਏਗੀ ਤੇ ਇਸ ਦੀ ਜਿਹੜੀ ਆ ਉਹ ਬਾਰਡਰ ਲਾਈਨ ਬਹੁਤ ਹੀ ਸੋਹਣੀ ਬਣੀ ਆ, ਠੀਕ ਹੈ ਜੀ। ਇਹ lilen ਫੈਬਰਿਕ ਆ, ਪਰ ਇੱਕਦਮ ਸੌਫਟ ਫੈਬਰਿਕ ਆ, ਤੁਸੀਂ ਇਹਨੂੰ ਜਿਹੜਾ ਆ ਲਾਈਨਿੰਗ ਤੋਂ ਬਿਨਾਂ ਵੀ ਸਟਿਚ ਕਰ ਸਕਦੇ ਹੋ। ਇਸ ਤਰ੍ਹਾਂ ਆਏਗੀ ਇਸ ਦੀ ਬਾਜੂ, ਠੀਕ ਹੈ, ਬਾਜੂ ਦਾ ਵਰਕ ਆਏਗਾ, ਨੈਕ ਲਾਈਨ ਦਾ ਆਏਗਾ, ਬਾਰਡਰ ਦਾ ਵਰਕ ਆਏਗਾ ਤੇ ਕੋਟਾ ਦਾ ਦੁਪੱਟਾ ਆਏਗਾ। ਫੋਰ ਸਾਈਡਡ ਲੈਸ ਨਾਲ ਫਿਨਿਸ਼ਿੰਗ ਆਏਗੀ, ਟੂ ਸਾਈਡਡ ਆਏਗੀ ਇਸ ਤਰ੍ਹਾਂ ਵੇਲ, ਠੀਕ ਹੈ। ਸੇਮ ਟੂ ਸੇਮ ਟੋਨ ਦਾ ਜਿਹੜਾ ਇਹ ਸੂਟ ਹੋਏਗਾ, ਬਹੁਤ ਪਿਆਰਾ ਅੰਗੂਰੀ ਜਿਹੀ ਸ਼ੇਡ ਆ, ਕਲਰ ਬਹੁਤ ਪਿਆਰਾ, ਠੀਕ ਹੈ ਜੀ। ਗ੍ਰੀਨਿਸ਼ ਟੋਨ ਦੇ ਵਿੱਚ ਇਹ ਕਲਰ ਆਏਗਾ। ਅਗਲਾ ਆਏਗਾ ਪਿੰਕ ਕਲਰ, ਪੈਟਰਨ ਵਾਈਜ਼ ਸੇਮ ਆਏਗਾ, ਕਲਰ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਚੂਜ਼ ਕਰ ਸਕਦੇ ਹੋ। ਪਿੰਕ ਕਲਰ ਆਏਗਾ ਤੇ ਐਮਬ੍ਰੋਇਡਰੀ ਤੁਸੀਂ ਚੈੱਕ ਕਰਦੇ ਜਾਓ ਤੇ ਲੁੱਕ ਚੈੱਕ ਕਰਦੇ ਜਾਓ ਸੂਟਸ ਦੀ। ਬਹੁਤ ਸੋਹਣੇ ਸੋਹਣੇ ਸੂਟ ਆ, ਕਲਰ ਵਾਈਜ਼ ਵੀ ਬਹੁਤ ਪਿਆਰੇ ਆ ਤੇ ਇਸ ਦਾ ਜਿਹੜਾ ਫੈਬਰਿਕ ਆ ਲਿਲਨ ਫੈਬਰਿਕ ਹੋਏਗਾ, ਠੀਕ ਆ। ਕੋਟਾ ਦਾ ਦੁਪੱਟਾ ਹੋਏਗਾ, ਟੂ ਸਾਈਡਡ ਜਿਹੜੀ ਉਹ ਬਹੁਤ ਪਿਆਰੀ ਜੀ ਇਸ ਤਰ੍ਹਾਂ ਇੱਕਦਮ ਮਿੱਡੀ ਮਿੱਡੀ ਐਮਬ੍ਰੋਇਡਰੀ ਦੀ ਆਏਗੀ ਵੇਲ ਤੇ ਫੋਰ ਸਾਈਡਡ ਲੈਸ ਦੀ ਫਿਨਿਸ਼ਿੰਗ ਮਿਲੇਗੀ। ਅਗਲਾ ਗ੍ਰੀਨ ਕਲਰ ਦੇ ਵਿੱਚ ਪਿਸਤਾ ਡਾਰਕ ਜੀ ਸ਼ੇਡ ਆ, ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਤੇ ਤੁਸੀਂ ਪਿਕ ਸੈਂਡ ਕਰਨੀ ਆ ਤੇ ਇਹਨਾਂ ਸਾਰੇ ਹੀ ਸੂਟਸ ਦਾ ਰੇਟ ਹੋਏਗਾ ਚੌਦਾਂ ਸੌ ਪਚਾਨਵੇਂ, ਚੌਦਾਂ ਸੌ ਪਚਾਨਵੇਂ ਦੇ ਵਿੱਚ ਇਹ ਤੁਹਾਨੂੰ ਸੂਟ ਮਿਲ ਜੇਗਾ। ਕੋਟਾ ਦੇ ਦੁਪੱਟਿਆਂ ਦੇ ਨਾਲ ਇਹ ਵਾਲੇ ਸੂਟ ਆਉਣਗੇ, ਠੀਕ ਹੈ, ਕੋਟਾ ਦੇ ਦੁਪੱਟਿਆਂ ਨਾਲ ਆਉਣਗੇ ਸੂਟ। ਅਗਲਾ ਆਏਗਾ ਲੈਮਨ ਕਲਰ, ਇਸ ਦੇ ਵਿੱਚ ਯੈਲੋ ਲੈਮਨ ਸ਼ੇਡ ਆ, ਬਹੁਤ ਪਿਆਰੀ ਜੀ ਸ਼ੇਡ ਆ ਤੇ ਬਹੁਤ ਹੀ ਪਿਆਰੀ ਰੇਂਜ ਵਿੱਚ ਸੂਟ ਆਏ ਨੇ, ਲੀਲਨ ਦੇ ਵਿੱਚ ਸੂਟ ਹੋਣਗੇ ਤੇ ਇਸ ਤਰ੍ਹਾਂ ਤੁਹਾਨੂੰ ਜਿਹੜੀ ਹੈ ਇਸ ਦੀ ਬਾਜੂ ਦੀ ਐਮਬ੍ਰੋਇਡਰੀ ਮਿਲੇਗੀ, ਬਾਰਡਰ ਲਾਈਨ ਦੀ ਬਹੁਤ ਪਿਆਰੀ ਐਮਬ੍ਰੋਇਡਰੀ ਮਿਲੇਗੀ। ਇਹਨਾਂ ਦੀ ਜਿਹੜੀ ਲੈਂਥ ਹੈ ਉਹ ਚੁਤਾਲੀ ਪੰਤਾਲੀ ਤੱਕ ਈਜ਼ੀਲੀ ਬਣ ਜਾਂਦੀ ਆ ਤੇ ਇਸ ਤਰ੍ਹਾਂ ਜਿਹੜੀ ਆ ਉਹ ਤੁਹਾਨੂੰ ਨੈਕ ਲਾਈਨ ਦੀ ਐਮਬ੍ਰੋਇਡਰੀ ਮਿਲੇਗੀ, ਸਾਰਾ ਹੀ ਫਰੰਟ ਲਾਈਨ ਤੇ ਜਿਹੜੀ ਉਹ ਬੂਟੀ ਮਿਲੇਗੀ। ਆਲ ਓਵਰ ਸੂਟ ਜਿਹੜਾ ਉਹ ਲੀਲਨ ਦੇ ਵਿੱਚ ਹੋਏਗਾ, ਨਾਲ ਆਏਗਾ ਕੋਟਾ ਦਾ ਦੁਪੱਟਾ, ਠੀਕ ਹੈ ਜੀ। ਟੂ ਸਾਈਡਡ ਲੰਮੀ ਚੌੜੀ ਵੇਲ ਆਏਗੀ ਤੇ ਫੋਰ ਸਾਈਡਡ ਜਿਹੜੀ ਉਹ ਆਏਗੀ ਲੈਸ, ਠੀਕ ਹੈ। ਕੋਟਾ ਦਾ ਜਿਹੜਾ ਫੈਬਰਿਕ ਉਹ ਵੀ ਇੱਕਦਮ ਸੌਫਟ ਜਿਹਾ ਆਏਗਾ, ਕੋਈ ਵੀ ਇਹਦੇ ਵਿੱਚ ਹਾਰਡਨੈਸ ਨਹੀਂ ਆਏਗੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਤਾਈ ਅਪ੍ਰੈਲ ਨੂੰ ਜਿਹੜਾ ਆ ਸਾਡੇ ਚੈਨਲ ਤੇ ਲਾਈਵ ਦੇ ਉੱਪਰ ਅਸੀਂ ਕੱਢਾਂਗੇ ਇੱਕ ਬਹੁਤ ਹੀ ਪਿਆਰਾ ਜਿਹਾ ਗਿਫਟ। ਤੁਸੀਂ ਕੀ ਕਰਨਾ ਹੈ, ਸਾਡੀ ਲੌਂਗ ਵੀਡੀਓਜ਼ ਤੇ ਕਮੈਂਟ ਕਰਕੇ ਜਾਇਆ ਕਰਨਾ ਹੈ ਤੇ ਸਾਡੀ ਲਾਈਵ ਨੂੰ ਹਰ ਰੋਜ਼ ਗਿਆਰਾਂ ਵਜੇ ਜੁਆਇਨ ਕਰਨਾ ਹੈ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।